ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਚਲੋ ਜੀ, ਹੁਣ ਤੁਹਾਨੂੰ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਕਾਟਨ ਦੀ ਕਲੈਕਸ਼ਨ ਬਹੁਤ ਸੋਹਣੀ ਹੈ ਜੀ, ਚੈੱਕ ਕਰੀ ਚਲੋ। ਪ੍ਰਿੰਟ ਸਾਰੇ ਡਿਫਰੈਂਟ ਹੋਣਗੇ, ਬਾਟਮ ਵਰਕ ਵਾਲੇ ਵੀ ਹੋਣਗੇ ਤੇ ਜਿਹੜੇ ਆਲ ਓਵਰ ਪ੍ਰਿੰਟ 'ਚ ਵੀ ਹੋਣਗੇ। ਪਿਓਰ ਕਾਟਨ ਦੇ ਵੀ ਇਹ ਸੂਟ ਅਵੇਲੇਬਲ ਹੈ ਜੀ। ਨੈਕਸਟ ਆਹ ਵਾਲੇ ਨੈਕ ਡਿਜ਼ਾਈਨ ਬਹੁਤ ਸੋਹਣਾ ਤੇ ਬਾਟਮ ਤੇ ਵਰਕ ਕੀਤਾ ਹੋਇਆ, ਵਰਕ ਵਾਲੇ ਆ ਗਏ। ਬਾਕੀ ਜੇ ਅਗਰ ਤੁਸੀਂ ਇਹਨਾਂ 'ਚੋਂ ਕੋਈ ਵੀ ਵਰਕ ਲਾਈਕ ਕਰਦੇ ਹੋ ਤਾਂ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਤਾਂ ਆਪਣੇ ਕੋਲ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਪਿਓਰ ਕਾਟਨ ਦੇ ਸੂਟ ਆ ਗਏ ਜੀ, ਆਲ ਓਵਰ ਸੂਟ ਰਹਿਣਗੇ ਪੰਜ ਮੀਟਰ ਦੇ, ਠੀਕ ਹੈ ਜੀ। ਸ਼ਿਪਿੰਗ ਜਿਹੜੀ ਇਹਨਾਂ ਦੀ ਫ੍ਰੀ ਰਹੇਗੀ, ਪ੍ਰਾਈਸ ਬਹੁਤ ਰੀਜ਼ਨੇਬਲ ਹੋਏਗਾ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਈ ਚਲੋ, ਆਰਡਰ ਬੁੱਕ ਕਰਾਈ ਚਲੋ। ਨੈਕਸਟ ਆਹ ਵਾਲੇ ਦੁਪੱਟਿਆਂ ਦੇ ਨਾਲ ਆ ਗਏ ਜੀ, ਠੀਕ ਹੈ ਜੀ। ਸ਼ਰਟ ਤੇ ਬਾਟਮ ਪ੍ਰਿੰਟ 'ਚ ਹੋਣਗੀਆਂ, ਦੁਪੱਟਾ ਨਾਲ ਆਲ ਓਵਰ ਪ੍ਰਿੰਟ 'ਚ ਹੋਏਗਾ ਜੀ। ਨੈਕਸਟ ਆ ਬਹੁਤ ਸੋਹਣੇ ਜਿਹੜੇ ਦੁਪੱਟੇ ਬਣੇ ਹੋਏ, ਚੈੱਕ ਕਰੋ, ਖੁੱਲੇ ਡੁੱਲੇ ਢਾਈ ਮੀਟਰ ਦੇ। ਨੈਕਸਟ ਆ ਬਹੁਤ ਸੋਹਣੇ ਆ ਗਏ ਜੀ ਨੈਕ ਵਰਕ ਵਾਲੇ ਜੀ, ਮਸ਼ੀਨ ਵਰਕ ਦਾ ਕੰਮ ਕੀਤਾ ਹੋਏਗਾ। ਨੈਕਸਟ ਆਲ ਓਵਰ ਸੂਟ ਆ ਗਏ ਜੀ, ਠੀਕ ਹੈ ਜੀ। ਇਹ ਵੀ ਕਾਟਨ ਦੇ ਹੋਣਗੇ, ਇਹਨਾਂ ਦਾ ਵੀ ਪ੍ਰਾਈਸ ਬਹੁਤ ਰੀਜ਼ਨੇਬਲ ਹੋਏਗਾ। ਬਾਕੀ ਜੀ ਸ਼ਿਪਿੰਗ ਫ੍ਰੀ ਹੋਏਗੀ, ਸ਼ਿਪਿੰਗ ਦੇ ਕੋਈ ਵੀ ਤੁਹਾਨੂੰ ਅਲੱਗ ਤੋਂ ਚਾਰਜਿਸ ਪੇ ਕਰਨ ਦੀ ਲੋੜ ਨਹੀਂ ਹੋਊਗੀ। ਬਹੁਤ ਸੋਹਣੇ ਸੋਹਣੇ ਸੂਟ ਆ, ਰੰਗ ਬਹੁਤ ਸੋਹਣੇ ਸੋਹਣੇ ਆ, ਚੈੱਕ ਕਰੀ ਚੱਲੋ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ ਤੇ ਪ੍ਰਿੰਟ। ਨੈਕਸਟ ਹੈ ਪਿਓਰ ਕਾਟਨ ਦੇ ਸੂਟ ਆ ਗਏ ਜੀ, ਮਲਮਲ ਦਾ ਨਾਲ ਦੁਪੱਟਾ ਰਹੇਗਾ। ਨੈਕਸਟ ਆ ਵਾਲੇ ਜਿਹੜੇ ਆ ਚਿਕਨ ਬਾਟਮ ਆ ਗਈ ਜੀ, ਠੀਕ ਹੈ ਜੀ। ਕਾਟਨ ਦੀ ਸ਼ਰਟ ਰਹੇਗੀ, ਬਾਟਮ ਜਿਹੜੀ ਨਾਲ ਚਿਕਨ ਦੀ ਹੋਏਗੀ। ਇਹਦਾ ਅਗਰ ਤੁਸੀਂ ਪਲਾਜੋ ਸਟਿਚ ਕਰਾਉਣਾ, ਉਹ ਵੀ ਕਰਾ ਸਕਦੇ ਹੋ। ਬਾਕੀ ਜੇ ਅਗਰ ਤੁਸੀਂ ਇਹਦਾ ਸਟ੍ਰੇਟ ਬਾਟਮ ਬਣਵਾਉਣੀ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਬਣਵਾ ਸਕਦੇ ਹੋ। ਇਹਦੇ ਵਿੱਚ ਵੀ ਕਾਫੀ ਕਲਰ ਕਲੈਕਸ਼ਨ ਹੈਗੀ ਹੈ, ਚੈੱਕ ਕਰੀ ਚਲੋ, ਪ੍ਰਿੰਟ ਡਿਫਰੈਂਟ ਹੈਗੇ ਆ ਜੀ। ਨੈਕਸਟ ਆ ਵਾਲੇ ਜਿਹੜੇ ਆ ਗਏ, ਬਹੁਤ ਸੋਹਣੇ ਨੈਟ ਸਟਾਈਲ ਬਣਿਆ ਹੋਇਆ ਨੀਚੇ, ਠੀਕ ਹੈ ਜੀ, ਨਾਲ ਕਾਟਨ ਦਾ ਹੀ ਸੂਟ ਰਹੇਗਾ ਇਹ। ਨੈਕਸਟ ਆ ਬਹੁਤ ਸੋਹਣੇ ਸੋਹਣੇ ਆਈ ਜਾ ਰਹੇ ਆ ਜੀ, ਚੈੱਕ ਕਰੀ ਚੱਲੋ। ਨਵੀਂ ਨਵੀਂ ਕਲੈਕਸ਼ਨ ਆ ਰਹੀ ਹੈ, ਨਵੇਂ ਨਵੇਂ ਪ੍ਰਿੰਟ ਆ ਰਹੇ ਤੇ ਨਵੇਂ ਨਵੇਂ ਰੰਗ ਆ ਰਹੇ ਆ। ਬਾਕੀ ਜੀ ਬਹੁਤ ਸੋਹਣੇ ਸੋਹਣੇ ਸੂਟ ਹੋਣਗੇ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ ਤੁਸੀਂ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਅਗਰ ਤੁਸੀਂ ਅਨਸਟਿਚ ਬਾਈ ਕਰਨਾ ਚਾਹੁੰਦੇ ਆ ਤਾਂ ਤੁਸੀਂ ਅਨਸਟਿਚ ਵੀ ਬਾਈ ਕਰ ਸਕਦੇ ਹੋ। ਤੁਸੀਂ ਜਿੱਦਾਂ ਕਹੋਗੇ ਤੁਹਾਨੂੰ ਉੱਦਾਂ ਹੀ ਸੂਟ ਜਿਹੜਾ ਹੈ ਮਿਲ ਜਾਏਗਾ। ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ। ਬਹੁਤ ਸੋਹਣੇ ਸੋਹਣੇ ਰੰਗ ਆ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆ, ਚੈੱਕ ਕਰੀ ਚਲੋ। ਕਲਰ ਕਲੈਕਸ਼ਨ ਜਿਹੜੀ ਹੈ ਬਹੁਤ ਸੋਹਣੀ ਰਹੇਗੀ, ਦੁਪੱਟੇ ਚੈੱਕ ਕਰੋ। ਨੈਕਸਟ ਆ ਵਾਲੇ ਕਾਟਨ ਜਿਹੜੀ ਪ੍ਰਿੰਟ ਦੀ ਹੈ ਜੀ, ਸੌਰੀ ਸ਼ਰਟ ਪ੍ਰਿੰਟ ਦੀ ਹੈ। ਨੈਕਸਟ ਆਲ ਓਵਰ ਸੂਟ ਆ ਕੇ ਜੋਰਜੱਟ 'ਚ ਹੋਣਗੇ ਜੀ, ਇਹ ਜੋਰਜੱਟ ਦਾ ਨਾਲ ਦੁਪੱਟਾ ਰਹੇਗਾ। ਬਹੁਤ ਸੋਹਣੇ ਆਲ ਓਵਰ ਪੰਜ ਮੀਟਰ ਸੂਟ ਰਹੇਗਾ, ਨਾਲ ਦੁਪੱਟਾ ਸੇਮ ਹੋਏਗਾ। ਦੁਪੱਟਾ ਜਿਹੜਾ ਕਟਵਰਕ ਸਟਾਈਲ ਬਣਿਆ ਹੋਏਗਾ। ਬਹੁਤ ਸੋਹਣੀ ਕਲਰ ਕਲੈਕਸ਼ਨ ਹੈ ਜੀ ਇਹਦੇ ਵਿੱਚ, ਰੰਗ ਬਹੁਤ ਸੋਹਣੇ ਯੂਨੀਕ ਜਿਹੇ ਜਿਹੜੇ ਆ ਗਰਲਿਸ਼ ਲੁੱਕ ਵਾਲੇ ਰੰਗ ਹੋਣਗੇ ਜੀ।
ਦੇਖੀ ਚਲੋ ਜੀ। ਨੈਕਸਟ ਆ ਬਾਂਦਨੀ ਤੇ ਆ ਗਏ ਜੀ, ਬਹੁਤ ਸੋਹਣੇ ਆ ਸੂਟ ਹੋਣਗੇ ਜੀ। ਆਲ ਓਵਰ ਪੰਜ ਮੀਟਰ ਦੀ ਕੱਟ ਰਹੇਗੀ। ਬਾਕੀ ਜੇ ਤੁਸੀਂ ਜਿੰਨੇ ਵੀ ਸੂਟ ਬਾਏ ਕਰਨਾ ਚਾਹੁੰਦੇ ਹੋ, ਤੁਹਾਨੂੰ ਡਿਸਕਾਊਂਟ ਮਿਲੇਗਾ। ਅਗਰ ਤੁਸੀਂ ਵੱਧ ਤੋਂ ਵੱਧ ਸੂਟ ਬਾਏ ਕਰਦੇ ਆ, ਜ਼ਿਆਦਾ ਚਾਰ ਤੋਂ ਪੰਜ ਸੂਟ ਬਾਏ ਕਰਦੇ ਆ, ਤਾਂ ਤੁਹਾਨੂੰ ਡਿਸਕਾਊਂਟ ਮਿਲੇਗਾ। ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ ਪ੍ਰਿੰਟ। ਨੈਕਸਟ ਆਹ ਵਰਕ ਆਪਾਂ ਚਾਰ ਤੋਂ ਪੰਜ ਸੂਟ ਰੈਡੀ ਕੀਤੇ ਸੀਗੇ। ਅਗਰ ਤੁਸੀਂ ਇਹ ਵਾਲਾ ਡਿਜ਼ਾਈਨ ਕੋਈ ਲਾਈਕ ਕਰਦੇ ਆ, ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਹੈ ਡਿਜ਼ਾਈਨ, ਮਸ਼ੀਨ ਵਰਕ ਕੀਤਾ ਹੋਇਆ ਹੈ ਜੀ ਇਹ, ਤਾਂ ਤੁਸੀਂ ਕਰਵਾ ਸਕਦੇ ਹੋ ਰੈਡੀ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ।